ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਚੈਨਲ ਤੇ। ਅੱਜ ਦਾ ਸਾਡਾ ਵਿਸ਼ਾ ਹੈ ਗਿਆਰਾਂ ਸਾਲ ਦੀ ਉਮਰ ਦਾ ਜਿਸਨੇ ਪੌਪਸੀਕਲ ਦੀ ਖੋਜ ਕੀਤੀ। frank epperson, ਓਕਲੈਂਡ, ਕੈਲੀਫੋਰਨੀਆ ਦੇ ਇੱਕ ਗਿਆਰਾਂ ਸਾਲ ਦੇ ਲੜਕੇ ਨੇ ਉੱਨੀ ਸੌ ਪੰਜ ਵਿੱਚ ਗਲਤੀ ਨਾਲ ਪੌਪਸੀਕਲ ਦੀ ਕਾਢ ਕੱਢੀ, ਜਦੋਂ ਉਸਨੇ ਇੱਕ ਗਲਾਸ ਸੋਡਾ ਪਾਊਡਰ, ਪਾਣੀ ਅਤੇ ਇੱਕ ਹਿਲਾਉਣ ਵਾਲੀ ਸੋਟੀ ਰਾਤ ਭਰ ਬਾਹਰ ਛੱਡ ਦਿੱਤੀ। ਮਿਸ਼ਰਣ ਜੰਮ ਗਿਆ, ਜਿਸ ਨਾਲ ਪਹਿਲਾ ਪੌਪਸੀਕਲ ਬਣਿਆ। ਉੱਨੀ ਸੌ ਤੇਈ ਵਿੱਚ ਐਪਰਸਨ ਨੇ ਆਪਣੇ ਐਪਸੀਕਲ ਆਈਸ ਪੌਪ ਨੂੰ ਪੇਟੈਂਟ ਕੀਤਾ ਅਤੇ ਇਸ ਨੂੰ ਨੇਪਚਿਊਨ ਬੀਚ ਮਨੋਰੰਜਨ ਪਾਰਕ ਵਿੱਚ ਵੇਚਣਾ ਸ਼ੁਰੂ ਕੀਤਾ। ਉਸ ਦੇ ਬੱਚਿਆਂ ਨੇ ਬਾਅਦ ਵਿੱਚ ਉਸ ਨੂੰ ਪੌਪਸ ਸਾਈਕਲ ਜਾਂ ਪੌਪਸੀਕਲ ਦਾ ਨਾਮ ਦੇਣ ਲਈ ਮਨਾ ਲਿਆ। ਐਪਰਸਨ ਨੇ ਉੱਨੀ ਸੌ ਪੱਚੀ ਵਿੱਚ ਪੌਪਸੀਕਲ ਦੇ ਅਧਿਕਾਰ ਜੋ ਲੋਵੇ ਕੰਪਨੀ ਨੂੰ ਵੇਚ ਦਿੱਤੇ। ਕੰਪਨੀ ਨੇ ਗ੍ਰੇਟ ਡਿਪਰੈਸ਼ਨ ਦੌਰਾਨ ਖਪਤਕਾਰਾਂ ਦੀ ਆਰਥਿਕਤਾ ਵਿੱਚ ਮਦਦ ਕਰਨ ਲਈ ਦੋ ਸਟਿਕ ਸੰਸਕਰਣ ਪੇਸ਼ ਕੀਤਾ। ਪੌਪਸੀਕਲ ਨੂੰ ਗੁੱਡ ਹਿਊਮਰ ਦੇ chocolate covered icecream pops ਤੋਂ ਮੁਕਾਬਲੇ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ ਆਈਸਕ੍ਰੀਮ ਦੀ ਪਰਿਭਾਸ਼ਾ ਨੂੰ ਲੈ ਕੇ ਕਈ ਮੁਕੱਦਮੇ ਹੋਏ। ਯੂਨੀਲੀਵਰ ਨੇ ਉੱਨੀ ਸੌ ਉਣਾਨਵੇਂ ਵਿੱਚ ਪੌਪਸੀਕਲ ਬ੍ਰਾਂਡ ਨੂੰ ਹਾਸਲ ਕੀਤਾ ਅਤੇ ਇਸ ਨੂੰ ਇਸ ਦੇ ਮੂਲ ਫਲਾਂ ਦੇ ਸੁਆਦਾਂ ਤੋਂ ਅੱਗੇ ਵਧਾਇਆ। ਅੱਜ ਲਗਭਗ ਦੋ ਬਿਲੀਅਨ ਪੌਪਸੀਕਲ ਸਾਲਾਨਾ ਵੇਚੇ ਜਾਂਦੇ ਹਨ। ਜਦੋਂ ਕਿ ਇੱਕ ਠੰਡੀ ਸਾਨ ਫਰਾਂਸਿਸਕੋ ਰਾਤ ਨੂੰ ਐਪਰਸਨ ਦੀ ਦੁਰਘਟਨਾ ਦੀ ਕਾਢ ਦੀ ਕਹਾਣੀ ਪ੍ਰਸਿੱਧ ਲੋਕ ਕਥਾ ਹੈ। ਇਹ ਸੰਭਾਵਤ ਤੌਰ 'ਤੇ ਓਕਲੈਂਡ ਵਿੱਚ ਵਾਪਰੀ, ਜਦੋਂ ਉਹ ਚੌਦਾਂ ਸਾਲ ਦਾ ਸੀ, ਗਿਆਰਾਂ ਨਹੀਂ, ਅਤੇ ਤਾਪਮਾਨ ਇੰਨਾ ਜ਼ਿਆਦਾ ਨਹੀਂ ਸੀ ਜਿੰਨਾ ਦਾਅਵਾ ਕੀਤਾ ਗਿਆ ਸੀ। ਓਕੇ ਜੀ, ਵੀਡੀਓ ਇੱਥੇ ਖਤਮ ਹੁੰਦੀ ਹੈ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦੇ ਜੁੜਨ ਲਈ। ਤਦ ਤੱਕ ਲਈ ਮਿਲਾਂਗੇ ਜੀ ਅਗਲੀ ਵੀਡੀਓ ਤੇ ਇੱਕ ਨਵੇਂ ਟੌਪਿਕ, ਨਵੇਂ ਵਿਸ਼ੇ ਤੇ। ਧੰਨਵਾਦ ਜੀ ਸਾਰਿਆਂ ਦੇ ਜੁੜਨ ਲਈ। ਸਤਿ ਸ੍ਰੀ ਅਕਾਲ।